Aam Aadmi Party ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਵਧਣ ਜਾ ਰਹੀਆਂ ਨੇ। ਹੁਣ ਮਸਲਾ 7 ਕਰੋੜ ਦਾ ਪੈਦਾ ਹੋ ਗਿਆ। 7 ਕਰੋੜ ਦਾ ਕੀ ਮਸਲਾ, Aam Aadmi Party ਦੇ ਕਿਹੜੇ-ਕਿਹੜੇ ਲੀਡਰ ਇਹਦੇ ਵਿੱਚ ਫਸਦੇ ਦਿਖਾਈ ਦੇ ਸਕਦੇ ਨੇ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ Bhagwant Maan ਅਤੇ ਸੁਖਪਾਲ ਸਿੰਘ ਖਹਿਰਾ ਦਾ ਇੱਕ ਵਾਰ ਫਿਰ ਤੋਂ ਸਿੱਧਮ ਸਿੱਧਾ ਜਿਹੜਾ ਉਹ ਪੇਚਾ ਪੈ ਗਿਆ। ਆਖਰ ਸੰਗਰੂਰ ਤੋਂ ਜਿੱਤ ਕੌਣ ਰਿਹਾ ਜਾਂ ਹਾਰ ਕੌਣ ਰਿਹਾ, ਇਸ ਤੇ ਵੀ ਚਰਚਾ ਜਿਹੜੀ ਹੈ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਾਂਗੇ ਕਿ ਲੰਮੇ ਸਮੇਂ ਤੋਂ ਅਲੋਪ ਮਨਪ੍ਰੀਤ ਬਾਦਲ ਜਿਹੜੇ ਸਾਹਮਣੇ ਆਏ ਨੇ, ਔਰ ਕੀ ਮਨਪ੍ਰੀਤ ਸਿੰਘ ਬਾਦਲ ਆਪਣੀ ਭਰਜਾਈ, ਆਪਣੀ ਭਾਬੀ ਹਰਸਿਮਰਤ ਕੌਰ ਬਾਦਲ ਦੀ ਮਦਦ ਕਰਨਗੇ? ਕੀ ਮਨਪ੍ਰੀਤ ਸਿੰਘ ਬਾਦਲ ਜਿਹੜੇ ਆ ਉਹ shiromani akali dal ਦਾ ਹਿੱਸਾ ਬਣ ਸਕਦੇ ਨੇ? ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀਆਂ ਕੁਝ ਹੋਰ ਖਬਰਾਂ ਤੇ ਵੀ ਕਰਾਂਗੇ ਕਿ Bhagwant Maan ਨੇ ਇੱਕ ਹੋਰ ਵੱਡਾ ਯੂ ਟਰਨ ਲੈ ਲਿਆ, ਜਿਸ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠਣੇ ਜਿਹੜੇ ਉਹ ਸ਼ੁਰੂ ਹੋ ਗਏ ਨੇ। ਕਿਹੜਾ ਉਹ ਵੱਡਾ ਯੂ ਟਰਨ ਹੈ, ਇਸ ਤੇ ਵੀ ਜਿਹੜੀ ਆ ਉਹ ਗੱਲਬਾਤ ਅਸੀਂ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ Bhagwant Maan ਅਤੇ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਸਿੱਧਮ ਸਿੱਧਾ ਪੇਚਾ ਪੈ ਗਿਆ। ਆਪਾਂ ਸਭ ਨੂੰ ਪਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਪੰਜਾਬ, ਪੰਜਾਬੀਅਤ ਤੇ ਪੰਜਾਬੀਅਤ ਦੀ ਜਿਹੜੀ ਲੜਾਈ ਲਗਾਤਾਰ ਲੜ ਰਹੇ ਨੇ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਲੜਾਈ ਲਗਾਤਾਰ ਲੜਨ ਵਾਲੇ ਸੁਖਪਾਲ ਸਿੰਘ ਖਹਿਰਾ ਲਗਾਤਾਰ ਇਹ ਮੁੱਦਾ ਚੁੱਕ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਰਹੇ ਪ੍ਰਵਾਸੀ ਭਾਈਚਾਰਾ ਨੇ, ਉਹਨਾਂ ਨੂੰ ਠੀਕ ਆ ਕੰਮ ਕਰਨ ਦੀ ਇਜਾਜ਼ਤ ਤਾਂ ਜ਼ਰੂਰ ਹੋਵੇ, ਪੰਜਾਬ ਦੇ ਅੰਦਰ ਆਪਣੀ ਰੋਜੀ ਰੋਟੀ ਕਮਾਉਣ ਦੀ ਇਜਾਜ਼ਤ ਜਿਹੜੀ ਆ ਉਹ ਜ਼ਰੂਰ ਹੋਵੇ, ਪਰ ਜੇ ਅਸੀਂ ਸਾਡੇ ਪੰਜਾਬੀ ਜਿਹੜੇ ਆ ਉਹ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਜ਼ਮੀਨ ਜਾਇਦਾਦ ਜਾਂ ਕੁਝ ਹੋਰ ਨਹੀਂ ਖਰੀਦ ਸਕਦੇ, ਤਾਂ ਫਿਰ ਬਾਹਰਲੇ ਪ੍ਰਵਾਸੀ ਜਾਂ ਹੋਰ ਲੋਕ ਜਿਹੜੇ ਸੂਬਿਆਂ ਦੇ ਹੈਗੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਜਿਹੜੀ ਉਹ ਜ਼ਮੀਨ ਜਾਇਦਾਦ ਖਰੀਦਣ ਦਾ ਹੱਕ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਕਿ ਜੇਕਰ ਸਾਨੂੰ ਉਹ ਇਜਾਜ਼ਤ ਨਹੀਂ ਦਿੰਦੇ ਜ਼ਮੀਨ ਜਾਇਦਾਦ ਉਧਰ ਖਰੀਦਣ ਦੀ, ਜਿਵੇਂ ਆਪਾਂ ਦੇਖਿਆ ਕਿ ਹਿਮਾਚਲ, ਉੱਤਰਾਖੰਡ ਹੋਰ ਸੂਬੇ ਜਿਹੜੇ ਹੈਗੇ ਆ, ਆਪਣੇ ਲੋਕ ਉੱਥੇ ਜਾ ਕੇ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ, ਤਾਂ ਫਿਰ ਉਹਨਾਂ ਨੂੰ ਵੀ ਹੱਕ ਜਿਹੜਾ ਅਸੀਂ ਕਿਉਂ ਦਈਏ? ਉਹ ਸਾਨੂੰ ਬਹੁਤ ਸੀਮਿਤ ਕਰਕੇ ਰੱਖਦੇ ਆ ਆਪਣੇ ਸੂਬਿਆਂ ਦੇ ਵਿੱਚ ਨੌਕਰੀਆਂ ਦੇਣ ਦੇ ਲਈ, ਤੇ ਸਾਡੇ ਵਾਲੇ ਪਾਸੇ ਵੀ ਸਾਨੂੰ ਜਿਹੜਾ ਉਹ ਸੀਮਿਤ ਕਰ ਦੇਣਾ ਚਾਹੀਦਾ। ਸਾਡੇ ਨੌਜਵਾਨਾਂ ਦੇ ਹੱਕ ਜਿਹੜੇ ਆ, ਸਾਡੇ ਮੁੰਡੇ ਕੁੜੀਆਂ ਦੇ ਹੱਕ ਜਿਹੜੇ ਮਾਰ ਕੇ ਦੂਜੇ ਸੂਬਿਆਂ ਦੇ ਨੌਜਵਾਨਾਂ ਨੂੰ ਜਿਹੜੇ ਉਹ ਨੌਕਰੀ ਦੇ ਕੇ ਸਾਨੂੰ ਭਾਈ ਕੀ ਫਾਇਦਾ? ਉਹ ਇਹ ਵੀ ਗੱਲਾਂ ਜਿਹੜੀਆਂ ਉਹ ਲਗਾਤਾਰ ਕਹਿੰਦੇ ਆ ਰਹੇ ਆ, ਔਰ ਉਹ ਇਸ ਬਾਰੇ ਐਕਟ ਲਿਆਉਣ ਦੇ ਬਾਰੇ ਵੀ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਲਗਾਤਾਰ, ਔਰ ਪੰਜਾਬੀਆਂ ਦਾ ਹੁੰਗਾਰਾ ਵੀ ਉਹਨਾਂ ਨੂੰ ਲਗਾਤਾਰ ਇਸ ਮੁੱਦੇ ਤੇ ਮਿਲ ਰਿਹਾ ਹੈਗਾ। ਪਰ ਦੂਜੇ ਪਾਸੇ Bhagwant Maan ਔਰ Bhagwant Maan ਦੇ ਕੁਝ ਲੋਕ ਜਾਂ ਬੀਜੇਪੀ ਜਿਹੜੀ ਹੈ, ਉਹਨਾਂ ਨੇ ਉਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਨੇ ਇਸ ਚੀਜ਼ ਨੂੰ ਗਲਤ ਤਰੀਕੇ ਦੇ ਨਾਲ ਤੋੜਿਆ ਮਰੋੜਿਆ। ਉਹ ਕਹਿੰਦੇ ਕਿ ਸੁਖਪਾਲ ਸਿੰਘ ਖਹਿਰੇ ਨੂੰ ਕੀ ਪਤਾ ਕਿ ਇਹ ਚੀਜ਼ਾਂ ਦਾ, ਕਹਿੰਦੇ ਕਿ ਸਾਡੇ ਪੰਜਾਬੀ ਤਾਂ ਲੰਗਰ ਲਾਉਂਦੇ ਆ, ਲੰਗਰ ਲਾਉਣ ਵਾਲਿਆਂ ਨੂੰ ਪੁੱਛਦੇ ਥੋੜੀ ਆ ਕਿ ਭਾਈ ਤੂੰ ਕਿੱਥੋਂ ਆਇਆ ਜਾਂ ਕਿਉਂ ਲੰਗਰ ਖਾਣਾ ਜਾਂ ਹੋਰ ਕੁਝ ਗੱਲਾਂ ਬਾਤਾਂ। ਲੰਗਰ ਲਾਉਣ ਦੀ, ਲੰਗਰ ਛਕਾਉਣ ਦੀ ਗੱਲ ਹੋਰ ਹੈ ਔਰ ਹੱਕ ਮਾਰਨ ਦੀ ਜਿਹੜੀ ਆ ਉਹ ਗੱਲ ਹੋਰ ਹੈ। Bhagwant Maan ਸਾਹਿਬ, ਇਹ ਗੱਲ ਜਿਹੜੀ ਆ ਤੁਹਾਨੂੰ ਸਮਝਣੀ ਪਊਗੀ, ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਦੋਂ Bhagwant Maan ਸੱਤਾ ਦੇ ਵਿੱਚ ਨਹੀਂ ਸੀ, Bhagwant Maan ਤਾਂ ਕਹਿੰਦੇ ਸੀ ਕਿ ਅਸੀਂ ਇੱਥੇ ਨੌਕਰੀਆਂ ਦੇ ਕੇ, ਜਿਹੜੀਆਂ ਕੈਪਟਨ ਸਰਕਾਰ ਸੀ ਜਾਂ ਬਾਦਲ ਸਰਕਾਰ ਬਾਹਰਲੇ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀ ਦੇ ਕੇ ਪੰਜਾਬ ਦੇ ਲੋਕਾਂ ਦਾ ਹੱਕ ਮਾਰ ਰਹੀ ਹੈ। ਦੂਜੇ ਪਾਸੇ ਮੀਤ ਹੇਰ ਜਿਹੜੇ ਆ ਉਹ ਇਹ ਗੱਲ ਕਹਿ ਰਹੇ ਨੇ ਵਿਧਾਨ ਸਭਾ ਦੇ ਅੰਦਰ, ਦੱਸੋ ਅਸੀਂ ਕਹਿੰਦੇ ਕਿਵੇਂ ਰੋਕੀਏ। ਇਹ ਗੱਲਾਂ ਜਿਹੜੀਆਂ ਕਰ ਰਹੇ ਆ, ਕਹਿੰਦੇ ਕਿ ਜੀ ਅਨਪੜ੍ਹ ਲੋਕਾਂ ਨੂੰ ਪਤਾ ਹੀ ਨਹੀਂ ਕਿ ਨਹੀਂ ਰੋਕੇ ਜਾ ਸਕੇ, ਇਹੋ ਜਿਹੀਆਂ ਗੱਲਾਂ ਕਰਦੇ ਨੇ। ਮੀਤ ਹੇਰ ਸਾਹਿਬ, ਤੁਸੀਂ 2 ਸਾਲਾਂ 'ਚ ਹੀ ਪੜ੍ਹ ਲਿਖ ਕੇ, ਇਸ ਤੋਂ ਪਹਿਲਾਂ ਤੁਸੀਂ ਵੀ ਤਾਂ ਇਹ ਗੱਲਾਂ ਕਰਦੇ ਰਹੇ ਹੋ, ਮੰਗ ਪੱਤਰ ਦਿੰਦੇ ਰਹੇ ਹੋ, ਤੁਹਾਡੀ ਪਾਰਟੀ ਵੀ ਇਹ ਗੱਲਾਂ ਕਰਦੀ ਰਹੀ ਹੈ, ਤੇ ਹੁਣ ਤੁਸੀਂ 2 ਸਾਲਾਂ 'ਚ ਪੜ੍ਹ ਲਿਖ ਗਏ ਤੇ ਤੁਸੀਂ ਕਹਿਣ ਲੱਗੇ ਕਿ ਭਾਈ ਨਹੀਂ ਰੋਕੇ ਜਾ ਸਕਦੇ। ਰੋਕੇ ਜਾ ਸਕਦੇ ਆ ਜੇ ਤੁਹਾਡੀ ਰੋਕਣ ਦੀ ਨੀਅਤ ਹੋਵੇ। ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਭਾਈ ਕਿਸ ਤਰੀਕੇ ਦੇ ਨਾਲ ਪ੍ਰਵਾਸੀ ਲੋਕ ਜਿਹੜੇ ਉਹ ਕਈ ਥਾਈਂ ਸਾਡੇ ਬਜ਼ੁਰਗਾਂ ਨੂੰ, ਸਾਡੇ ਨੌਜਵਾਨਾਂ ਨੂੰ ਘੇਰ ਘੇਰ ਕਿਸ ਤਰੀਕੇ ਦੇ ਨਾਲ ਕੁੱਟ ਕਟਾਪਾ ਕਰਦੇ ਰਹੇ ਆ। ਆਪਾਂ ਅਕਸਰ ਜਿਹੜਾ ਉਹ ਸੋਸ਼ਲ ਮੀਡੀਆ ਤੇ ਦੇਖਦੇ ਰਹੇ ਆ। ਨਾ ਸਾਡਾ ਚੈਨਲ ਤੇ ਨਾ ਅਸੀਂ ਇਸ ਚੀਜ਼ ਦੀ ਹਮਾਇਤ ਕਰਦੇ ਹਾਂ ਕਿ ਬਾਹਰੋਂ ਆਏ ਲੋਕਾਂ ਨੂੰ ਕੰਮ ਕਾਰ ਨਾ ਕਰ ਦਿੱਤਾ ਜਾਵੇ, ਕੰਮਕਾਰ ਕਰਨ ਦਿੱਤਾ ਜਾਵੇ। ਪਰ ਗੱਲ ਇਹ ਹੈ ਕਿ ਜੇ ਸਾਡੇ ਪੰਜਾਬੀਆਂ ਨੂੰ ਹੱਕ ਨਹੀਂ, ਇਹ ਪੰਜਾਬੀਆਂ ਦਾ ਮਤਲਬ ਸਿੱਖ ਨਹੀਂ ਮੈਂ ਕਹਿ ਰਿਹਾ, ਪੰਜਾਬੀਆਂ ਦਾ ਮਤਲਬ ਸਾਡੇ ਸਾਰੇ ਧਰਮਾਂ ਦੇ ਜਿਹੜੇ ਲੋਕ ਪੰਜਾਬ ਦੇ ਵਿੱਚ ਵਸਦੇ ਆ, ਪੰਜਾਬ ਦੇ ਵਿੱਚ ਰਹਿੰਦੇ ਆ ਤੇ ਜਿਹੜੇ ਪੰਜਾਬੀ ਨੇ, ਜੇਕਰ ਉਹਨਾਂ ਨੂੰ ਆਪਣੇ ਕੰਮਕਾਜ ਖੋਲ੍ਹਣ ਦੀ ਜਾਂ ਕਹਿ ਲਓ ਕਿ ਆਪਣੇ ਜ਼ਮੀਨ ਜਾਇਦਾਦ ਬਾਹਰਲੇ ਸੂਬਿਆਂ ਦੇ ਵਿੱਚ ਖਰੀਦਣ ਦੀ ਜਿਹੜੀ ਉਹ ਨਹੀਂ ਹੈ ਇਜਾਜ਼ਤ, ਤਾਂ ਫਿਰ ਅਸੀਂ ਬਾਹਰਲੇ ਲੋਕਾਂ ਨੂੰ ਇਜਾਜ਼ਤ ਕਿਉਂ ਦਈਏ? ਗੱਲ ਤਾਂ ਇਹ ਕਿ Bhagwant Maan ਸਾਹਿਬ, ਤੁਸੀਂ ਇਸ ਚੀਜ਼ ਦੀ ਹਮਾਇਤ ਕਰਦੇ ਹੋ ਕਿ ਸਾਨੂੰ ਤਾਂ ਬਾਹਰ ਕੁਝ ਖਰੀਦਣ ਨਾ ਦਿੱਤਾ ਜਾਵੇ ਤੇ ਉਹ ਇੱਧਰ ਆਉਣ, ਕਿ ਅਸੀਂ ਘੱਟ ਗਿਣਤੀ ਦੇ ਵਿੱਚ ਰਹਿ ਜਾਈਏ, ਇਹ ਤੁਸੀਂ ਹਮਾਇਤ ਕਰਦੇ ਹੋ। ਪਰ ਦੂਜੇ ਪਾਸੇ ਇਹ ਮੰਗ ਸੁਖਪਾਲ ਸਿੰਘ ਖਹਿਰਾ ਨੇ ਨਹੀਂ, ਪਹਿਲਾਂ ਸੁਖਪਾਲ ਸਿੰਘ ਖਹਿਰਾ ਨੇ ਰੱਖੀ ਆ, ਪਰ ਇਸ ਚੀਜ਼ ਨੂੰ shiromani akali dal ਨੇ ਆਪਣੇ ਐਲਾਨਨਾਮੇ ਦੇ ਵਿੱਚ ਲਿਆਂਦਾ, ਆਪਣੇ ਮੈਨੀਫੈਸਟੋ ਦੇ ਵਿੱਚ ਲਿਆਂਦਾ, ਔਰ ਜਿਹੜਾ ਕਿ ਜ਼ਰੂਰੀ ਵੀ ਹੈ ਇਸ ਚੀਜ਼ ਨੂੰ ਕਿ ਭਾਈ ਜੇ ਅਸੀਂ ਨਹੀਂ ਖਰੀਦ ਸਕਦੇ ਉਧਰ ਤਾਂ ਉਹਨਾਂ ਨੂੰ ਕਿਉਂ ਖਰੀਦਣ ਦਿੱਤਾ ਜਾਵੇ। ਹੁਣ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਿਉਂ ਕੀਤਾ ਜਾ ਰਿਹਾ? ਸਾਨੂੰ ਸਭ ਨੂੰ ਪਤਾ ਹੈ ਕਿ Aam Aadmi Party ਦਾ ਕਿਸ ਤਰੀਕੇ ਦੇ ਨਾਲ ਕਬਜ਼ਾ ਹੈਗਾ ਮੀਡੀਆ ਦੇ ਉੱਪਰ, ਮੀਡੀਆ ਕਿਸ ਤਰੀਕੇ ਦੇ ਨਾਲ ਫਿਰ ਗੱਲਾਂ ਘੁਮਾਉਂਦਾ, ਆਪਾਂ ਸਭ ਨੂੰ ਜਿਹੜਾ ਉਹ ਪਤਾ। ਦੂਜੇ ਪਾਸੇ ਭਾਜਪਾ ਦਾ ਜਿਹੜਾ ਉਮੀਦਵਾਰ ਅਰਵਿੰਦ ਖੰਨਾ, ਉਹਨੇ ਕਿਸ ਤਰੀਕੇ ਦੇ ਨਾਲ ਇਸ ਕਹਿੰਦੇ ਕਿ ਨਿਊਜ਼ ਨੂੰ ਤੋੜ ਮਰੋੜ ਕੇ ਲਗਵਾਇਆ, ਕਿਉਂਕਿ ਸੰਗਰੂਰ ਤੋਂ ਲੋਕਲ ਹੈ, ਸੰਗਰੂਰ ਦੇ ਪੱਤਰਕਾਰਾਂ ਦੇ ਨਾਲ ਕੁਝ ਦੇ ਨਾਲ ਨੇੜਤਾ ਵੀ ਹੈ, ਪੈਸਾ ਧੇਲਾ ਵੀ ਹੈਗਾ, ਤੇ ਇਸ ਤੋੜ ਮਰੋੜ ਕੇ ਉਸ ਨਿਊਜ਼ ਨੂੰ ਜਿਹੜਾ ਸੁਖਪਾਲ ਖਹਿਰਾ ਦੇ ਬਿਆਨ ਨੂੰ ਲਗਾਇਆ ਗਿਆ।
ਹੁਣ ਚੱਕਰ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਉੱਥੇ ਬੀਜੇਪੀ Aam Aadmi Party ਦੇ ਉੱਪਰ ਭਾਰੀ ਪੈਂਦਾ ਨਜ਼ਰ ਆ ਰਿਹਾ ਇਹਨਾਂ ਦੇ ਉੱਪਰ, ਔਰ ਇਹਨਾਂ ਦੀ ਬੂਥ ਨਹੀਂ ਲਵਾਉਂਦਾ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਉੱਥੇ। ਤਾਂ ਇਹਨਾਂ ਨੂੰ ਆਇਆ ਵੀ ਕਿਵੇਂ ਨਾ ਕਿਵੇਂ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਬਿਆਨ ਨੂੰ ਤੋੜ ਮਰੋੜ ਕੇ ਕਿਸੇ ਤਰੀਕੇ ਨਾਲ ਲੋਕਾਂ ਦੇ ਵਿੱਚ ਗਲਤ ਪੇਸ਼ ਕਰ ਦਈਏ ਤੇ ਸੁਖਪਾਲ ਸਿੰਘ ਖਹਿਰਾ ਨੂੰ ਨੁਕਸਾਨ ਪਹੁੰਚਾਈਏ। ਹੁਣ ਬੀਜੇਪੀ ਦੇ ਉਮੀਦਵਾਰਾਂ ਨਾਲੋਂ ਤਾਂ ਅੱਗੇ ਮੈਨੂੰ ਲੱਗਦਾ ਕਿ ਬਲਵਿੰਦਰ ਸਿੰਘ ਸੇਖੋਂ ਚੱਲ ਰਹੇ ਹੋਣੇ ਆ। ਮੈਂ ਨਹੀਂ ਕਹਿੰਦਾ ਕਿ ਸੇਖੋਂ ਸਾਹਿਬ ਨੂੰ ਬੀਜੇਪੀ ਦੇ ਨਾਲੋਂ ਵੱਧ ਵੋਟਾਂ ਪੈਣਗੀਆਂ ਜਾਂ ਘੱਟ ਵੋਟਾਂ ਪੈਣਗੀਆਂ, ਜਾਂ ਸੇਖੋਂ ਸਾਹਿਬ ਜਿੱਤਣਗੇ ਜਾਂ ਹਾਰਨਗੇ, ਪਰ ਬਲਵਿੰਦਰ ਸਿੰਘ ਸੇਖੋਂ ਘੱਟੋ ਘੱਟ ਪੰਜਾਬ ਤੇ ਪੰਜਾਬੀਆਂ ਦੇ ਮੁੱਦੇ ਤੇ ਚੱਕ ਰਹੇ ਆ ਨਾ। ਠੀਕ ਹੈ, ਕਦੇ-ਕਦੇ ਅਸੀਂ ਉਹਨਾਂ ਦੀ ਭਾਸ਼ਾ ਦੇ ਨਾਲ ਨਹੀਂ ਜਿਹੜਾ ਇਤਫਾਕ ਰੱਖਦੇ ਜਾਂ ਉਹਨਾਂ ਦੀ ਭਾਸ਼ਾ ਦੇ ਨਾਲ ਅਸੀਂ ਨਹੀਂ ਸਹਿਮਤ ਹੁੰਦੇ, ਪਰ ਉਹਦੀ ਸੋਚ ਤਾਂ ਠੀਕ ਹੈ ਨਾ ਪੰਜਾਬ ਦੇ ਪ੍ਰਤੀ। ਹੁਣ ਬਲਵਿੰਦਰ ਸਿੰਘ ਸੇਖੋਂ ਵੀ ਕਾਫੀ ਵੋਟਾਂ ਲੈ ਜਾਣੀਆਂ ਉਹਨਾਂ ਨੇ, ਪਰ ਕਿਤੇ ਨਾ ਕਿਤੇ ਐਡੀਆਂ ਪਾਰਟੀਆਂ ਵਾਲੇ ਇਹੋ ਜਿਹੀਆਂ ਹਰਕਤਾਂ ਕਰਨ ਕਿ ਸਹੀ ਬਿਆਨ ਨੂੰ ਵੀ ਗਲਤ ਤਰੀਕੇ ਦੇ ਨਾਲ ਮੀਡੀਆ 'ਚ ਪੈਸੇ ਦੇ ਕੇ ਪ੍ਰਸਾਰਿਤ ਕਰਨ, ਤਾਂ ਇਹ ਜਿਹੜੀਆਂ ਉਹ ਬਹੁਤ ਵੱਡੀਆਂ ਗੱਲਾਂ ਔਰ ਇਹ ਸਾਬਤ ਕਰਦੀਆਂ ਕਿ ਸੁਖਪਾਲ ਸਿੰਘ ਖਹਿਰਾ ਕਿਸ ਤਰੀਕੇ ਦੇ ਨਾਲ ਉੱਥੇ ਇਹਨਾਂ ਦੇ ਉੱਤੇ ਭਾਰੂ ਪੈਂਦਾ ਜਿਹੜਾ ਉਹ ਨਜ਼ਰੀ ਆ ਰਿਹਾ ਬੀਜੇਪੀ ਅਤੇ Aam Aadmi Party ਦੇ ਉੱਪਰ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਇਹ ਜਿਹੜੀਆਂ ਕੋਝੀਆਂ ਹਰਕਤਾਂ ਉੱਥੇ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦਾ ਕੋਈ ਵੀ ਅਸਰ ਜਿਹੜਾ ਉਹ ਲੋਕਾਂ ਦੇ ਉੱਪਰ ਪੈਂਦਾ ਨਜ਼ਰੀ ਨਹੀਂ ਆ ਰਿਹਾ ਸੰਗਰੂਰ ਦੇ ਵਿੱਚ। ਉਲਟਾ ਲੋਕ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆ ਰਹੇ ਆ, ਕਿਉਂਕਿ ਸੰਗਰੂਰ ਤਾਂ ਸਾਰਾ ਹਲਕਾ ਹੀ ਪੇਂਡੂਆਂ ਦਾ ਹੈਗਾ, ਉੱਥੇ ਪ੍ਰਵਾਸੀ ਵੋਟ ਬਹੁਤ ਘੱਟ ਹੈਗੀ ਹੈ ਔਰ ਇਹ ਗੱਲ ਵੀ ਸਹੀ ਹੈਗੀ ਆ। ਔਰ ਲੋਕ ਕਹਿੰਦੇ ਕਿ ਕਈ ਥਾਈਂ ਪ੍ਰਵਾਸੀ ਟੋਲ ਪਲਾਜ਼ਾ ਤੇ ਆਪਾਂ ਦੇਖ ਰਹੇ ਹਾਂ ਜਾਂ ਹੋਰ ਬਹੁਤ ਥਾਈਂ ਆਪਾਂ ਦੇਖ ਰਹੇ ਹਾਂ, ਇਹ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਆ ਜਾਂ ਪ੍ਰਵਾਸੀ ਲੋਕ ਨੇ ਸਾਡੇ ਲੋਕਾਂ ਨੂੰ ਸਮਝ ਹੀ ਕੁਝ ਨਹੀਂ ਰਹੇ। ਤੁਸੀਂ ਟੋਲ ਪਲਾਜ਼ਾ ਤੇ ਬੈਠ ਕੇ ਕਿਸੇ ਨਾਲ ਮਾੜੀ ਜਿਹੀ ਗੱਲ ਕਰਕੇ ਦੇਖੋ, ਗਲ ਪੈਂਦੇ ਆ ਤੁਹਾਡੇ ਉੱਥੇ ਜਾ ਕੇ। ਦੇਖੋ, ਅਸੀਂ ਫਿਰ ਨਹੀਂ ਕਹਿੰਦੇ ਕਿ ਕੰਮਕਾਜ ਨਾ ਕਰਨ ਦਿਓ, ਇਸ ਚੀਜ਼ ਦੇ ਅਸੀਂ ਹੱਕ 'ਚ ਨਹੀਂ, ਕੰਮਕਾਜ ਕਰਨ ਦਿਓ, ਪਰ ਜੇ ਅਸੀਂ ਉੱਥੇ ਜਾ ਕੇ ਆਪਣਾ ਕੰਮਕਾਜ ਜਾਂ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ ਤਾਂ ਉਹਨਾਂ ਨੂੰ ਕਿਉਂ ਜਿਹੜਾ ਉਹ ਇੱਥੇ ਆਪਾਂ ਵੀ ਹੱਕ ਦਈਏ ਉਹਨਾਂ ਨੂੰ ਸਾਰਾ ਕੁਝ ਕਰਨ ਦਾ। ਇਹ ਗੱਲ ਹੈ। ਔਰ ਸੁਖਪਾਲ ਸਿੰਘ ਖਹਿਰਾ ਦੀ ਇਸ ਗੱਲ ਨੂੰ ਲੈ ਕੇ ਲੋਕ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆ ਰਹੇ ਸੀ ਕਿ ਭਾਈ ਠੀਕ ਹੈ, ਜੇ ਸਾਨੂੰ ਉੱਥੇ ਹੱਕ ਨਹੀਂ ਜ਼ਮੀਨ ਜਾਇਦਾਦ ਖਰੀਦਣ ਦਾ ਤਾਂ ਫਿਰ ਦੂਜਿਆਂ ਨੂੰ ਅਸੀਂ ਕਿਉਂ ਦਈਏ। ਇਸ ਕਰਕੇ ਲੋਕ ਹੱਕ 'ਚ ਖੜਦੇ ਸੀ ਤੇ ਲੋਕਾਂ ਨੂੰ ਹੱਕ ਦੇ ਵਿੱਚ ਖੜਦਿਆਂ ਦੇਖ ਕੇ ਬੀਜੇਪੀ ਅਤੇ Aam Aadmi Party ਨੇ ਕੋਝੀਆਂ ਹਰਕਤਾਂ ਜਿਹੜੀਆਂ ਉਹ ਕੀਤੀਆਂ, ਬਿਆਨ ਜਿਹੜੇ ਆ ਤੋੜ ਮਰੋੜ ਕੇ ਲਗਵਾਏ। ਆਪਾਂ ਨੂੰ ਪਤਾ ਹੈ ਕਿ ਬੀਜੇਪੀ ਕੋਲੇ ਵੀ ਖਾਸਾ ਫੰਡ ਹੈ, ਦੂਜੇ ਪਾਸੇ Aam Aadmi Party ਕੋਲੇ ਵੀ ਖਾਸਾ ਫੰਡ ਹੈ, ਤੇ ਸਾਨੂੰ ਇਹ ਵੀ ਪਤਾ ਕਿ ਪੰਜਾਬ ਦਾ ਮੀਡੀਆ ਬਹੁਤ ਸਾਰਾ ਮੀਡੀਆ, ਬਹੁਤ ਵੱਡਾ ਹਿੱਸਾ ਮੀਡੀਆ ਦਾ ਕਿਸ ਤਰੀਕੇ ਦੇ ਨਾਲ ਇਹਨਾਂ ਦੀਆਂ ਉਂਗਲਾਂ ਤੇ ਨੱਚਦਾ, ਕਿਸ ਤਰੀਕੇ ਨਾਲ ਸਾਰਾ ਕੁਝ ਕਰਦਾ, ਉਹ ਆਪਣੇ ਸਭ ਦੇ ਸਾਹਮਣੇ ਆ। ਪਰ ਸੁਖਪਾਲ ਸਿੰਘ ਖਹਿਰਾ ਦੇ ਉਸ ਬਿਆਨ ਦੇ ਨਾਲ ਜਿਹੜੇ ਉਹ ਲੋਕ ਪੇਂਡੂ ਲੋਕ ਜਿਹੜੇ ਆ ਜਾਂ ਸ਼ਹਿਰੀ ਲੋਕ ਵੀ ਜਿਹੜੇ ਹੈਗੇ ਆ, ਉਹ ਇਸ ਚੀਜ਼ ਨੂੰ ਲੈ ਕੇ, ਕਾਰੋਬਾਰੀ ਲੋਕ ਵੀ ਹੈਗੇ ਆ, ਉਹ ਵੀ ਇਸ ਚੀਜ਼ ਨੂੰ ਲੈ ਕੇ ਇਤਫਾਕ ਰੱਖਦੇ ਆ ਕਿ ਭਾਈ ਜੇ ਠੀਕ ਹੈ, ਜੇ ਅਸੀਂ ਉਧਰ ਕਾਰੋਬਾਰ ਨਹੀਂ ਕਰ ਸਕਦੇ, ਜੇ ਅਸੀਂ ਉਧਰ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ, ਤਾਂ ਫਿਰ ਦੂਜਿਆਂ ਨੂੰ ਵੀ ਕਿਉਂ? ਪਰ ਚੱਕਰ ਇਹ ਆ ਕਿ ਖਹਿਰਾ ਭਾਰੂ ਪੈਂਦਾ ਨਜ਼ਰ ਨਹੀਂ ਆ ਰਿਹਾ, ਇਸ ਕਰਕੇ ਇਹਨਾਂ ਨੂੰ ਸੁਖਪਾਲ ਸਿੰਘ ਖਹਿਰਾ ਚੁੱਭ ਰਿਹਾ ਤੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਹੈਗੀਆਂ। ਉਧਰ ਦੂਜੇ ਪਾਸੇ ਜੇ ਆਪਾਂ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰ ਲਈਏ, ਮਨਪ੍ਰੀਤ ਸਿੰਘ ਬਾਦਲ ਜਿਹੜੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਫਿਰ ਆਪਰੇਸ਼ਨ ਹੁੰਦਾ ਤੇ ਮਨਪ੍ਰੀਤ ਸਿੰਘ ਬਾਦਲ ਥੋੜਾ ਜਿਹਾ ਪੰਜਾਬ ਦੀ ਸਿਆਸਤ ਚੋਂ ਮਨਫੀ ਨਜ਼ਰ ਆ ਰਹੇ ਸੀ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਤੇ ਮਨਪ੍ਰੀਤ ਬਾਦਲ ਕਿਤੇ ਨਜ਼ਰ ਹੀ ਨਹੀਂ ਸੀ ਆ ਰਹੇ। ਨਵਜੋਤ ਸਿੰਘ ਸਿੱਧੂ ਠੀਕ ਹੈ ਕਿ ਆਪਣੇ IPL ਦੇ ਦੌਰਾਨ, ਸੈਸ਼ਨ ਦੇ ਦੌਰਾਨ ਬਿਜੀ ਸੀ, ਦੂਜੇ ਪਾਸੇ ਮੈਡਮ ਵੀ ਕਾਫੀ ਬਿਮਾਰ ਸੀ ਤੇ ਮਨਪ੍ਰੀਤ ਸਿੰਘ ਬਾਦਲ ਦੀ ਵੀ ਗੈਰ ਮੌਜੂਦਗੀ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਰੜਕ ਰਹੀ ਸੀ ਕਿ ਮਨਪ੍ਰੀਤ ਸਿੰਘ ਬਾਦਲ ਆਖਰ ਕਿੱਧਰ ਗਏ। ਮਨਪ੍ਰੀਤ ਸਿੰਘ ਬਾਦਲ ਸਾਹਮਣੇ ਆਏ। ਮਨਪ੍ਰੀਤ ਸਿੰਘ ਬਾਦਲ ਨੇ ਸਾਹਮਣੇ ਆ ਕੇ ਇੱਕ ਵੀਡੀਓ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਬਾਰੇ ਬਹੁਤ ਤਰੀਕੇ ਦੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਇਹ ਤਕਰੀਬਨ ਝੂਠੀਆਂ ਨੇ, ਸਾਰੀਆਂ ਦੇ ਸਾਰੀਆਂ ਝੂਠੀਆਂ ਨੇ। ਔਰ ਉਹਨਾਂ ਨੇ ਕਿਹਾ ਕਿ ਭਾਜਪਾ ਨੂੰ ਜਿਹੜੀ ਆ ਵੋਟ ਕਰਨ, ਮੈਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਭਾਜਪਾ ਨੂੰ ਵੋਟ ਜ਼ਰੂਰ ਕਰਨ। ਉਹਨਾਂ ਨੇ ਜਿਹੜਾ ਮੋਦੀ ਸਰਕਾਰ ਦੀਆਂ, ਭਾਜਪਾ ਦੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਜਿਹੜੀਆਂ ਉਹ ਦੱਸੀਆਂ, ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਤੇ ਉਹਨਾਂ ਨੇ ਭਾਜਪਾ ਦੀ ਜਿਹੜੀ ਹੈਗੀ ਹੈ ਸਪੋਰਟ ਕਰਨ ਦੀ ਜਿਹੜੀ ਅਪੀਲ ਕੀਤੀ ਹੈ। ਔਰ ਬਹੁਤ ਸਾਰੇ ਲੋਕ ਇਹ ਗੱਲਾਂ ਦੀਆਂ ਹਾਲੇ ਵੀ ਕਿਆਸ ਰਾਈਆਂ ਲਾ ਰਹੇ ਨੇ ਕਿ ਅੰਦਰ ਖਾਤੇ ਮਨਪ੍ਰੀਤ ਬਾਦਲ ਆਪਣੀ ਭਰਜਾਈ, ਆਪਣੀ ਭਾਬੀ ਹਰਸਿਮਰਤ ਕੌਰ ਬਾਦਲ ਦੀ ਸਪੋਰਟ ਜਿਹੜੀ ਆ ਉਹ ਕਰਨਗੇ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਚੱਲਦੀਆਂ ਨਜ਼ਰ ਆਉਂਦੀਆਂ ਨੇ। ਪਰ ਦੂਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਨੇ ਇਹ ਵੀਡੀਓ ਪਾ ਦਿੱਤੀ ਆ। ਹਾਲਾਂਕਿ ਜਦੋਂ 19 ਦੀਆਂ ਵੋਟਾਂ ਹੋਈਆਂ ਸੀ ਉਦੋਂ ਵੀ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਭਾਈ ਅੰਦਰ ਖਾਤੇ ਮਨਪ੍ਰੀਤ ਬਾਦਲ ਨੇ ਹਰਸਿਮਰਤ ਕੌਰ ਬਾਦਲ ਦੀ ਮਦਦ ਕੀਤੀ। ਹਾਲਾਂਕਿ ਕਿੰਨੀਆਂ ਕੁ ਸੱਚੀਆਂ ਕਿੰਨੀਆਂ ਝੂਠੀਆਂ ਇਹ ਗੱਲਾਂ, ਇਹ ਤਾਂ ਹੁਣ ਉਹੀ ਜਾਣਦੇ ਇਲਜ਼ਾਮ ਲਾਉਣ ਵਾਲੇ, ਪਰ ਇਹੋ ਜਿਹੀਆਂ ਚਰਚਾਵਾਂ ਜ਼ਰੂਰ ਚੱਲ ਰਹੀਆਂ ਸੀ। ਦੂਜੇ ਪਾਸੇ ਇਹ ਵੀ ਕਿਆਸ ਰਹੀਆਂ ਸੀ ਕਿ ਮਨਪ੍ਰੀਤ ਬਾਦਲ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਵਾਰ ਫਿਰ shiromani akali dal ਦੇ ਵਿੱਚ ਇਕੱਠੇ ਹੋ ਸਕਦੇ ਆ। ਪਰ ਇੱਕ ਇੰਟਰਵਿਊ ਦੇ ਵਿੱਚ ਸਵਾਲ ਪੁੱਛਿਆ ਗਿਆ ਬੀਬੀ ਹਰਸਿਮਰਤ ਕੌਰ ਬਾਦਲ ਨੂੰ, ਉਹ ਕਹਿੰਦੇ ਜੀ ਮਨਪ੍ਰੀਤ ਸਿੰਘ ਬਾਦਲ ਤੁਹਾਡੀ ਪਾਰਟੀ ਦੇ ਵਿੱਚ ਆ ਰਹੇ ਨੇ, ਦੁਬਾਰਾ ਸ਼ਾਮਲ ਹੋ ਰਹੇ ਨੇ, ਇਕੱਠੇ ਹੋ ਰਹੇ ਆ ਤੁਹਾਡਾ ਪਰਿਵਾਰ ਦੁਬਾਰਾ। ਤਾਂ ਬੀਬਾ ਜੀ ਦਾ ਜਵਾਬ ਜਿਹੜਾ ਸੀ ਨਾ ਉਹਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਉਹ ਕਹਿੰਦੇ ਜੀ ਕਿਉਂ ਅਸੀਂ ਮਨਪ੍ਰੀਤ ਬਾਦਲ ਨੂੰ ਆਪਣੀ ਪਾਰਟੀ 'ਚ ਕਿਉਂ ਸ਼ਾਮਲ ਕਰੀਏ, ਅਸੀਂ ਉਹਨੂੰ ਕਿਉਂ ਕਰਾਂਗੇ? ਤਾਂ ਇਹ ਤੋਂ ਸਾਫ਼ ਹੈ ਕਿ ਮਨਪ੍ਰੀਤ ਬਾਦਲ ਦਾ ਹਾਲੇ shiromani akali dal ਦੇ ਆਉਣ ਦੇ ਵਿੱਚ ਕੋਈ ਆਈਡੀਆ ਨਹੀਂ ਜਾਂ ਰੋਕਾਂ ਨੇ, ਬਹੁਤ ਅਟਕਲਾਂ ਨੇ, ਇਹ ਵੀ ਜਿਹੜੀਆਂ ਗੱਲਾਂ ਨੇ। ਪਰ ਮਨਪ੍ਰੀਤ ਸਿੰਘ ਬਾਦਲ ਸੰਬੰਧੀ ਇਹ ਹਾਲੇ ਵੀ ਗੱਲ ਹੈਗੀ ਹੈ ਕਿ ਕਿਤੇ ਨਾ ਕਿਤੇ ਆਪਣੇ ਖੂਨ ਦੀ, ਕਿਤੇ ਨਾ ਕਿਤੇ ਆਪਣੇ ਪਰਿਵਾਰ ਦੀ, ਕਿਤੇ ਨਾ ਕਿਤੇ ਆਪਣੀ ਭਾਬੀ ਦੀ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ, ਕਿਤੇ ਨਾ ਕਿਤੇ ਬਾਦਲ ਪਰਿਵਾਰ ਦੀ ਜਿਹੜੀ ਉਹ ਖੁੱਸਦੀ ਜ਼ਮੀਨ ਜਿਹੜੀ ਆ ਉਹ ਬਚਾਉਣ ਦੇ ਲਈ ਜ਼ਰੂਰ ਮਨਪ੍ਰੀਤ ਬਾਦਲ ਅੰਦਰ ਖਾਤੇ ਸਪੋਰਟ ਜਿਹੜੀ ਆ ਉਹ ਕਰਨਗੇ, ਇਹੋ ਜਿਹੀਆਂ ਚਰਚਾਵਾਂ ਹੈਗੀਆਂ। ਹਾਲਾਂਕਿ ਮਨਪ੍ਰੀਤ ਬਾਦਲ ਨੇ ਵੀਡੀਓ ਰਾਹੀਂ ਸਪੋਰਟ ਬੀਜੇਪੀ ਦੀ ਕੀਤੀ ਹੈ। ਪਰ ਇੱਥੇ ਬਹੁਤ ਸਾਰੀਆਂ ਗੱਲਾਂ ਨੇ ਪੰਜਾਬ ਦੀ ਸਿਆਸਤ ਵਿੱਚ, ਭਾਰਤ ਦੀ ਸਿਆਸਤ ਦੇ ਵਿੱਚ, ਇਹਨਾਂ ਗੱਲਾਂ ਦੇ ਕੋਈ ਮਾਇਨੇ ਨਹੀਂ ਰੱਖਦਾ ਕਿ ਕੌਣ ਕੀ ਕਹਿੰਦਾ, ਪਰ ਅੰਦਰ ਖਾਤੇ ਕੀ ਚੱਲ ਰਿਹਾ ਹੈ, ਪਰਦੇ ਦੇ ਪਿੱਛੇ ਕੀ ਚੱਲ ਰਿਹਾ, ਮਾਇਨੇ ਉਹ ਰੱਖਦਾ। ਹੁਣ ਦੇਖਦੇ ਹਾਂ ਕਿ ਮਨਪ੍ਰੀਤ ਸਿੰਘ ਬਾਦਲ ਜਿਹੜੇ ਉਹ ਕੀ ਕੁਝ ਕਰਨਗੇ, ਅੰਦਰ ਖਾਤੇ ਜਾਂ ਉੱਪਰ ਖਾਤੇ ਕੀ ਕੁਝ ਕਰਨਗੇ, ਇਹ ਵੀ ਜਿਹੜੀਆਂ ਗੱਲਾਂ ਆਉਣ ਵਾਲੇ ਸਮੇਂ ਸਾਹਮਣੇ ਆਉਣਗੀਆਂ। ਪਰ ਉੱਪਰ ਖਾਤੇ ਉਹਨਾਂ ਨੇ ਜ਼ਰੂਰ ਸਪੋਰਟ ਬੀਜੇਪੀ ਦੀ ਕਰਨ ਦੀ ਗੱਲ ਕੀਤੀ ਹੈ ਔਰ ਹਾਲੇ ਇਹ ਵੀ ਜਾਪਦਾ ਹੈ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਜਿਹੜੀ ਉਹ ਨਹੀਂ ਹੋਣਗੇ। ਅਗਲੀ ਖਬਰ ਲੈ ਲੈਂਦੇ ਹਾਂ। ਮਸਲਾ 7 ਕਰੋੜ ਦਾ ਪੈਦਾ ਹੋ ਗਿਆ ਤੇ Aam Aadmi Party ਦੇ ਲਈ ਬੜਾ ਔਖਾ ਸਮਾਂ ਜਿਹੜਾ ਉਹ ਚੱਲ ਪਿਆ, ਕਿਉਂਕਿ ਈਡੀ ਨੇ ਹੁਣ ਦੱਸ ਦਿੱਤਾ ਹੈ ਕੋਰਟ ਦੇ ਅੰਦਰ ਕਿ ਭਾਈ Aam Aadmi Party ਨੇ 7 ਕਰੋੜ ਦਾ ਗੈਰ ਕਾਨੂੰਨੀ ਜਿਹੜਾ ਉਹ ਫੰਡ ਹੈ ਉਹ ਵਿਦੇਸ਼ਾਂ ਤੋਂ ਇਕੱਠਾ ਕੀਤਾ ਹੈ। ਆਪਾਂ ਦੇਖਿਆ ਕਿ ਜਦੋਂ 17 ਦੀਆਂ ਚੋਣਾਂ ਸੀ ਉਦੋਂ ਬਹੁਤ ਵੱਡਾ ਫੰਡ ਜਿਹੜਾ ਵਿਦੇਸ਼ਾਂ ਤੋਂ Aam Aadmi Party ਨੂੰ ਜਿਹੜਾ ਇਕੱਠਾ ਹੋਇਆ ਔਰ ਵੋਟਾਂ ਤੋਂ ਬਾਅਦ ਉਹ ਪਤਾ ਨਹੀਂ ਲੱਗਿਆ ਕਿ ਫੰਡ ਗਿਆ ਕਿੱਧਰ। ਹਾਲਾਂਕਿ ਬੜੀਆਂ ਚੀਜ਼ਾਂ ਨੇ ਜਿਸ ਤੋਂ ਬਾਅਦ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਸੀ ਕਿ ਫੰਡ ਦਿੱਲੀ ਪਹੁੰਚ ਗਿਆ, ਵੱਡੇ ਵੱਡੇ ਜਿਹੜੇ ਇੱਥੇ ਲੀਡਰ ਨੇ ਇਹਨਾਂ ਦੇ ਉਹ ਆਏ, ਸੰਜੇ ਸਿੰਘ ਵਰਗੇ ਆਉਂਦੇ ਹੋਏ ਛੋਟੇ ਛੋਟੇ ਹੋਟਲਾਂ ਤੇ ਜਿਹੜੇ ਉਹ ਖਾਂਦੇ ਸੀ ਖਾਣੇ ਤੇ ਜਾਂਦੇ ਹੋਏ ਵੱਡੀਆਂ ਵੱਡੀਆਂ ਲੰਮੀਆਂ ਕਾਰਾਂ ਲੈ ਕੇ ਗਏ ਔਰ ਵੱਡੇ ਵੱਡੇ ਹੋਟਲਾਂ 'ਚ ਠਹਿਰਨ ਲੱਗ ਗਏ, ਸਾਰਾ ਕੁਝ ਕਰਨ ਲੱਗ ਗਏ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਚੱਲੀਆਂ ਨੇ। ਹੁਣ ਪਤਾ ਲੱਗਿਆ ਕਿ ਕੈਨੇਡਾ, ਅਮਰੀਕਾ ਸਮੇਤ ਹੋਰ ਵੱਡੇ ਮੁਲਕ ਨੇ ਜਿਹੜੇ, ਉਹਨਾਂ ਤੋਂ 7 ਕਰੋੜ ਤੋਂ ਜ਼ਿਆਦਾ ਦਾ ਗੈਰ ਕਾਨੂੰਨੀ ਫੰਡ ਜਿਹੜਾ ਕਹਿੰਦੇ ਇਕੱਠਾ ਹੋਇਆ ਔਰ ਇਹਨਾਂ ਫੰਡ ਦੇਣ ਵਾਲਿਆਂ ਦੀ ਪਹਿਚਾਣ ਵੀ ਕਹਿੰਦੇ ਕਿ Aam Aadmi Party ਦੇ ਵੱਲੋਂ ਲੁਕਾਈ ਗਈ ਹੈ। ਔਰ ਹੁਣ ਕੁਝ ਸਬੂਤ ਹੱਥ ਜਿਹੜੇ ਉਹ ਈਡੀ ਦੇ ਜਿਹੜੇ ਉਹ ਲੱਗ ਚੁੱਕੇ ਹੈ ਔਰ ਈਡੀ ਨੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਇਹਦੀ ਜਾਂਚ ਕਰਨ ਦੀ ਜਿਹੜੀ ਹੈ ਉਹ ਗੱਲ ਕਹੀ ਗਈ ਹੈ, ਸਿਫਾਰਿਸ਼ ਕੀਤੀ ਗਈ ਹੈ। ਆਪਣੀ ਰਿਪੋਰਟ ਜਿਹੜੀ ਹੈ ਉਹ ਕਹਿੰਦੇ ਕਿ ਆਪਣੀ ਰਿਪੋਰਟ ਉਹਨਾਂ ਨੂੰ ਸੌਂਪ ਦਿੱਤੀ ਹੈ ਗ੍ਰਹਿ ਮੰਤਰਾਲੇ ਨੂੰ ਔਰ ਇਹਦੀ ਜਾਂਚ ਕਰਾਉਣ ਦੀ ਜਿਹੜੀ ਆ ਉਹ ਗੱਲ ਇਹਦੇ ਵਿੱਚ ਕੀਤੀ ਹੈਗੀ ਹੈ। ਔਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਈ ਜਿਹੜੇ ਨੇਤਾ ਹੈਗੇ ਆ, ਜਿਨ੍ਹਾਂ ਵਿੱਚ ਦੁਰਗੇਸ਼ ਪਾਠਕ ਸਮੇਤ ਕਈ ਨੇਤਾਵਾਂ ਨੇ ਕਹਿੰਦੇ ਕਿ 2016 ਦੇ ਵਿੱਚ ਕੈਨੇਡਾ 'ਚ ਫੰਡ ਰੇਜ਼ਿੰਗ ਪ੍ਰੋਗਰਾਮ ਤਹਿਤ ਇਕੱਤਰ ਕੀਤੇ ਗਏ ਪੈਸਿਆਂ ਦਾ ਵਿਅਕਤੀਗਤ ਲਾਭ ਲਈ ਦੁਰਵਰਤੋਂ ਕਰਨ ਦਾ ਕਹਿੰਦੇ ਜਿਹੜਾ ਉਹ ਦੋਸ਼ ਲਾਇਆ ਰਿਪੋਰਟ ਦੇ ਵਿੱਚ। ਨਾਲ ਹੀ ਅਨਿਕੇਤ ਸਕਸੈਨਾ ਜਿਹੜੇ ਸੀਗੇ ਆਮ ਓਵਰਸੀਜ਼ ਇੰਡੀਆ ਦੇ ਜਿਹੜੇ ਕੋਆਰਡੀਨੇਟਰ ਸੀਗੇ ਔਰ ਕੁਮਾਰ ਵਿਸ਼ਵਾਸ ਜਿਹੜੇ ਕਿ ਹੁਣ ਤਾਂ ਛੱਡ ਚੁੱਕੇ ਆ, ਉਹ ਜਿਹੜੇ ਓਵਰਸੀਜ਼ ਇੰਡੀਆ ਦੇ ਤਤਕਾਲੀ ਕਨਵੀਨਰ ਸੀਗੇ, ਕਪਿਲ ਭਾਰਦਵਾਜ ਆਪ ਦੇ ਮੈਂਬਰ ਅਤੇ ਪਾਠਕ ਸਮੇਤ ਵੱਖ-ਵੱਖ ਵਲੰਟੀਅਰਾਂ ਤੇ ਅਹੁਦੇਦਾਰਾਂ ਨੂੰ ਭੇਜੇ ਗਏ ਈਮੇਲ ਦੀ ਸਮੱਗਰੀ ਰਾਹੀਂ ਦੋਸ਼ਾਂ ਦੀ ਪੁਸ਼ਟੀ ਜਿਹੜੀ ਆ ਉਹ ਕੀਤੀ ਗਈ ਹੈ। ਔਰ ਹੁਣ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਔਰ ਉਹ ਕਹਿੰਦੇ ਆ ਕਿ ਹੁਣ ਤੱਕ ਕੀਤੀ ਗਈ ਜਾਂਚ ਤੋਂ ਪਤਾ ਲੱਗਿਆ ਕਿ ਅਮਰੀਕਾ ਤੇ ਕੈਨੇਡਾ 'ਚ ਫੰਡ ਰੇਜ਼ਿੰਗ ਮੁਹਿੰਮ ਰਾਹੀਂ ਨਾ ਕੇਵਲ ਪੈਸਾ ਇਕੱਠਾ ਕੀਤਾ ਗਿਆ, ਸਗੋਂ ਵਿਦੇਸ਼ੀ ਫੰਡ ਤੇ FCRA ਤਹਿਤ ਲਗਾਈਆਂ ਗਈਆਂ ਪਾਬੰਦੀਆਂ ਤੋਂ ਬਚਣ ਲਈ ਆਪ ਨੇ ਬੁੱਕ ਆਫ ਅਕਾਊਂਟਸ 'ਚ ਵਾਸਤਵਿਕ ਦਾਨੀਆਂ ਦੀ ਪਹਿਚਾਣ ਛੁਪਾਈ ਗਈ ਹੈ। ਯਾਨੀ ਕਿ ਜਿਨ੍ਹਾਂ ਨੇ ਦਾਨ ਕੀਤਾ, ਜਿਨ੍ਹਾਂ ਨੇ ਫੰਡ ਜਿਹੜਾ ਇਹ ਦਿੱਤਾ, ਉਹਨਾਂ ਦੀ ਜਾਂਚ ਜਿਹੜੀ ਹੈ, ਉਹਨਾਂ ਦੀ ਪਹਿਚਾਣ ਜਿਹੜੀ ਹੈ ਉਹ ਛੁਪਾਈ ਗਈ ਹੈ। ਈਡੀ ਨੇ ਆਪਣੀ ਜਾਂਚ ਨਾਲ ਸੰਬੰਧਿਤ ਸਾਰੀਆਂ ਜਾਣਕਾਰੀਆਂ ਕੇਂਦਰੀ ਗ੍ਰਹਿ ਮੰਤਰਾਲਿਆਂ ਨੂੰ ਜਿਹੜੇ ਫੰਡ ਦੇਣ ਵਾਲੇ ਆ ਉਹਨਾਂ ਦੇ ਵੇਰਵੇ ਸਾਂਝੇ ਜਿਹੜੇ ਆ ਉਹ ਕਰ ਦਿੱਤੇ ਆ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਤਾਂ ਜਿਹੜੀਆਂ Aam Aadmi Party ਦੀਆਂ ਜਿਹੜੀਆਂ ਵਧੀਆਂ ਜਾ ਰਹੀਆਂ ਨੇ। ਈਡੀ ਨੇ 7 ਕਰੋੜ ਦੀ ਗੈਰ ਕਾਨੂੰਨੀ ਫੰਡਿੰਗ ਦੀ ਗੱਲ ਜਿਹੜੀ ਹੈ ਉਹ ਵਿਦੇਸ਼ਾਂ ਤੋਂ Aam Aadmi Party ਨੂੰ ਕੀਤੀ ਹੈਗੀ ਹੈ ਔਰ ਉਹਦੇ ਜਿਹੜੇ ਸਬੂਤ ਹੈ, ਉਹਦੇ ਜਿਹੜੇ ਹੋਰ ਤੱਥ ਨੇ, ਉਹ ਜਿਹੜੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਈਡੀ ਨੇ ਸੌਂਪ ਦਿੱਤੇ ਹੈ ਔਰ ਇਹਦੀ ਜਿਹੜੀ ਆ ਉਹ ਜਾਂਚ ਕਰਨ ਦੀ ਗੱਲ ਜਿਹੜੀ ਆ ਉਹਨਾਂ ਨੇ ਕਹੀ ਹੈਗੀ ਹੈ। ਤਾਂ ਆਉਣ ਵਾਲੇ ਦਿਨਾਂ 'ਚ Aam Aadmi Party ਦੀਆਂ ਹੋਰ ਮੁਸ਼ਕਲਾਤਾਂ ਵੱਧ ਸਕਦੀਆਂ ਨੇ। ਆਪਾਂ ਦੇਖਿਆ ਕਿ 17 ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਫੰਡ NRI ਲੋਕਾਂ ਤੋਂ ਇਕੱਠਾ ਕੀਤਾ, ਕਿਵੇਂ ਸਾਡੇ NRI ਲੋਕਾਂ ਨੇ ਇਹਨਾਂ ਦੀ ਸਪੋਰਟ ਜਿਹੜੀ ਆ ਕੀਤੀ ਔਰ ਕਿਵੇਂ ਪੈਸਾ ਤਾਂ ਜਿਹੜਾ ਇਹਨਾਂ ਦਾ ਨਾ 17 'ਚ ਤੇ ਨਾ 22 ਦੇ ਵਿੱਚ ਲੱਗਿਆ ਹੀ ਕੋਈ ਨਹੀਂ, ਤਾਂ ਫਿਰ ਉਹ ਪੈਸਾ ਜਿਹੜਾ ਫੰਡ ਦਾ ਇਕੱਠਾ ਕੀਤਾ ਕਿੱਥੇ ਕਿੱਥੇ ਗਿਆ, ਕਿੱਧਰੋਂ ਨੂੰ ਗਿਆ, ਉਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਉਹ ਵੀ ਸਾਹਮਣੇ ਆਉਣਗੀਆਂ। ਔਰ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਕੱਠਾ ਕਿਉਂ ਕੀਤਾ ਗਿਆ, ਛੁਪਾਇਆ ਕਿਉਂ ਗਿਆ, ਇਹ ਵੀ ਜਿਹੜੀਆਂ ਗੱਲਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣਗੀਆਂ ਔਰ ਇਹਨਾਂ ਦੀ ਮੁਸ਼ਕਲਾਤਾਂ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ ਹੈਗੀਆਂ। ਉਧਰ ਚਲੋ ਜੇ ਆਪਾਂ ਗੱਲ ਕਰ ਲਈਏ, Aam Aadmi Party ਦੇ ਮੁੱਖ ਮੰਤਰੀ Bhagwant Maan ਨੇ ਯੂ ਟਰਨ ਲੈਣ ਦੇ ਵਿੱਚ ਮੈਨੂੰ ਲੱਗਦਾ ਕਿ ਵਰਲਡ ਰਿਕਾਰਡ ਜਿਹੜਾ ਉਹ ਦਰਜ ਕਰਾ ਲੈਣਾ ਗਿਨੀਜ਼ ਬੁੱਕ ਦੇ ਵਿੱਚ। ਲਗਾਤਾਰ Bhagwant Maan ਆਪਣੇ ਫੈਸਲਿਆਂ ਦੇ ਉੱਪਰ ਯੂ ਟਰਨ ਤੇ ਯੂ ਟਰਨ ਲੈਂਦੇ ਨਜ਼ਰ ਆਉਂਦੇ ਆ। ਹੁਣ ਇੱਕ ਹੋਰ ਯੂ ਟਰਨ ਲੈ ਲਿਆ। ਹੁਣ ਜਿਹੜੀ ਇਹਨਾਂ ਨੇ atta dal scheme ਸ਼ੁਰੂ ਕੀਤੀ ਸੀ ਘਰ ਘਰ ਆਟਾ ਵੰਡਣ ਦੀ, ਹੁਣ ਉਹ ਕਹਿੰਦੇ ਆ ਕਿ ਚਿੱਠੀ ਲਿਖ ਕੇ ਉਹ ਆਟਾ ਪੀਸਣ ਵਾਲੀਆਂ ਜਿਹੜੀਆਂ ਨੇ ਚੀਜ਼, ਉਹ ਜਿਹੜੀ ਜਿਨ੍ਹਾਂ ਨੂੰ ਦਿੱਤੇ ਗਏ ਕੰਟਰੈਕਟ, ਉਹ ਜਿਹੜੇ ਕਹਿੰਦੇ ਉਹਨਾਂ ਨੂੰ ਆਟਾ ਪੀਸਣ ਵਾਲੇ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਰੋਕ ਦਿੱਤਾ ਕਿ ਭਾਈ ਤੁਸੀਂ ਆਟਾ ਜਿਹੜਾ ਹਾਲੇ ਨਹੀਂ ਪੀਣਾ ਹੈਗਾ। ਉਹ ਕਿਉਂ ਨਹੀਂ ਪੀਣਾ, ਉਹ ਤੇ ਸਵਾਲ ਖੜੇ ਹੋ ਰਹੇ ਕਿ ਹੁਣ ਕਣਕ ਵੰਡੀ ਜਾਣੀ ਹੈ, ਤੇ ਜੇ ਕਣਕ ਵੰਡੀ ਜਾਣੀ ਹੈ, ਮੈਂ ਫਿਰ ਦੱਸ ਦੇਣਾ ਕਿ ਪੰਜਾਬ ਦੀ Bhagwant Maan ਸਰਕਾਰ ਵੱਲੋਂ ਕੁਝ ਮਹੀਨੇ ਪਹਿਲਾਂ ਸ਼ੁਰੂ ਕੀਤੀ ਗਈ ਘਰ ਘਰ ਰਾਸ਼ਨ ਸਕੀਮ ਤਹਿਤ ਲਾਭਪਾਤਰੀਆਂ ਤੇ ਘਰਾਂ ਤੱਕ ਆਟਾ ਦੇਣ ਦੀ ਸਕੀਮ ਤੇ ਵੀ Bhagwant Maan ਨੇ ਯੂ ਟਰਨ ਲੈਂਦੇ ਹੋਏ ਆਟਾ ਮਿੱਲਾਂ ਨੂੰ ਅਗਲੇ ਹੁਕਮਾਂ ਤੱਕ ਨਾ ਪੀਸਣ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਨੇ। ਔਰ ਇਹ ਵੀ ਗੱਲ ਹੈ ਕਿ ਜਿਸ ਕਾਰਨ ਪੰਜਾਬ ਵਿੱਚ ਮਾਰਕਫੈੱਡ ਵੱਲੋਂ ਖੋਲੀਆਂ ਮਾਡਲ ਫੇਅਰ ਪ੍ਰਾਈਜ਼ਸ ਸ਼ਾਪਾਂ ਜਿਹੜੀਆਂ ਨੇ ਖਾਲੀ ਪਈਆਂ ਨੇ ਤੇ ਲੋਕ ਆਟੇ ਦੀ ਉਡੀਕ ਵਿੱਚ ਰੋਟੀ ਤੋਂ ਵੀ ਮੁਹਤਾਜ ਹੋਏ ਪਏ ਨੇ। ਭਰੋਸੇਯੋਗ ਸੰਬੰਧਿਤ ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ Bhagwant Maan ਸਰਕਾਰ ਵੱਲੋਂ ਆਟਾ ਮਿੱਲਾਂ ਨੂੰ ਈਮੇਲ ਭੇਜ ਕੇ ਅਗਲੇ ਹੁਕਮਾਂ ਤੱਕ ਆਟਾ ਨਾ ਪੀਸਣ ਦੇ ਆਦੇਸ਼ ਜਾਰੀ ਕੀਤੇ ਨੇ ਅਤੇ ਮਾਡਲ ਫੇਅਰ ਪ੍ਰਾਈਜ਼ਸ ਸ਼ਾਪਾਂ ਉੱਪਰ ਹੁਣ ਸਿਰਫ ਕਣਕ ਹੀ ਭੇਜੀ ਜਾਵੇਗੀ। ਆਟਾ ਨਾ ਪੀਸਣ ਸੰਬੰਧੀ ਹੁਕਮਾਂ ਦੀ ਜਿਹੜੀ ਇਹ ਪੁਸ਼ਟੀ ਹੈ, ਇਹ ਹੁਣ ਕਹਿੰਦੇ ਆਟਾ ਮਿੱਲਾਂ ਨੇ ਵੀ ਦੱਬੀ ਜ਼ਬਾਨ ਦੇ ਵਿੱਚ ਜਿਹੜੀ ਆ ਉਹ ਕਰ ਦਿੱਤੀ ਹੈ। ਔਰ ਹੁਣ ਇੱਥੇ ਸਵਾਲ ਕਹਿੰਦੇ ਇਹ ਉੱਠਦਾ ਹੈ ਕਿ ਕਰੋੜਾਂ ਰੁਪਏ ਘਰ ਘਰ ਰਾਸ਼ਨ ਸਕੀਮ ਉੱਪਰ ਖਰਚ ਕੇ ਆਖਰ ਆਟੇ ਨੂੰ ਬੰਦ ਕਿਉਂ ਕਰ ਦਿੱਤਾ ਗਿਆ? ਆਪਾਂ ਦੇਖਿਆ ਕਿ ਜਦੋਂ ਇਹ ਸਕੀਮ ਸ਼ੁਰੂ ਹੋਣੀ ਸੀ ਤਾਂ ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਜਿਹੜੀ ਉਹ ਕੀਤੀ ਗਈ ਹੈ। ਹਾਲਾਂਕਿ ਅਕਾਲੀ ਦਲ ਨੇ ਇਹ ਉਦੋਂ ਵੀ ਇਲਜ਼ਾਮ ਲਾ ਦਿੱਤੇ ਸੀ ਕਿ ਇਸ ਸਕੀਮ ਦੇ ਜ਼ਰੀਏ ਕਈ ਹਜ਼ਾਰ ਕਰੋੜ ਦੀ ਜਿਹੜੀ ਹੈ ਉਹ ਘਪਲਾ ਹੋਣਾ ਹੈ ਔਰ ਜਾਂ ਹੋ ਰਿਹਾ, ਉਹਨਾਂ ਨੇ ਉਦੋਂ ਹੀ ਗੱਲ ਜਿਹੜੀ ਹੈ ਕਹਿ ਦਿੱਤੀ ਸੀ। ਤੇ ਹੁਣ ਇਹ ਬੰਦ ਕਿਉਂ ਕੀਤਾ ਗਿਆ, ਇਸ ਤੇ ਵੀ ਜਿਹੜੇ ਆ ਸਵਾਲ ਖੜੇ ਹੋ ਚੁੱਕੇ ਆ। ਔਰ ਦੂਜੇ ਪਾਸੇ ਗੱਲ ਇਹ ਹੈ ਕਿ Bhagwant Maan ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਆਖਰ ਕਿਉਂ ਤੁਸੀਂ ਫ੍ਰੀ ਬਿਜਲੀ, ਆਖਰ ਕਿਉਂ ਆਟਾ ਦਾਲ ਸਕੀਮ ਜਿਹੜੀ ਆ ਉਹ ਫ੍ਰੀ ਤੁਸੀਂ ਦਿੰਦੇ ਹੋ? ਕਹਿੰਦੇ ਕਿ ਇਹਨਾਂ ਨੂੰ ਨੌਕਰੀਆਂ ਦੇ ਦਿਓ, ਇਹਨਾਂ ਨੂੰ ਤੁਸੀਂ ਇੰਨੇ ਜੋਗੇ ਕਰ ਦਿਓ ਕਿ ਭਾਈ ਉਹ ਆਪਣੀ ਜ਼ਿੰਮੇਵਾਰੀ ਸਾਂਭ ਸਕਣ, ਇਹਨਾਂ ਨੂੰ ਇੰਨੇ ਜੋਗੇ ਕਰ ਦਿਓ ਕਿ ਆਟਾ ਦਾਲ ਜਿਹੜਾ ਉਹ ਬਿਜਲੀ ਆਪ ਹੀ ਖਰੀਦ ਸਕਣ, ਤੇ ਤੁਸੀਂ ਆਪ ਦੇ ਕੇ ਰੱਖ ਇਹਨਾਂ ਨੂੰ ਬੇਰੁਜ਼ਗਾਰ ਰਹੇ। ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ Bhagwant Maan, ਤੇ ਹੁਣ ਖੁਦ ਜਿਹੜਾ ਉਹ ਉਹੀ ਗੱਲਾਂ ਤੇ ਆ ਗਏ ਆ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਆਖਰ ਇਹ ਕਰੋੜਾਂ ਰੁਪਏ ਖਰਚ ਕੇ ਸ਼ੁਰੂ ਕੀਤੀ ਸਕੀਮ ਜਿਹੜੀ ਹੈ ਆਖਰ ਇਹਨਾਂ ਦੇ ਵੱਲੋਂ ਕਿਉਂ ਬੰਦ ਕਰ ਦਿੱਤੀ ਗਈ ਹੈ, ਔਰ ਇਸ ਤੇ ਸਵਾਲ ਜਿਹੜੇ ਆ ਉਹ ਬਹੁਤ ਖੜੇ ਹੋ ਰਹੇ ਹੈਗੇ ਆ। ਔਰ Bhagwant Maan ਸਰਕਾਰ ਨੂੰ ਇਹ ਦੱਸਣਾ ਪਊਗਾ ਕਿ ਆਖਰ ਇਹ ਸਕੀਮਾਂ ਜਿਹੜੀਆਂ ਆਖਰ ਬੰਦ ਕਰਕੇ ਯੂ ਟਰਨ ਲੈ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ, ਕਿ ਮਾਰਕਫੈਡ ਆਟਾ ਵੰਡਣ ਤੋਂ ਹੱਥ ਖੜੇ ਕਰ ਗਈ ਹੈ ਜਾਂ ਲੋਕਾਂ ਨੇ ਇਸ ਦਾ ਵਿਰੋਧ ਕੀਤਾ। ਜਦੋਂ ਕਿ ਇਸ ਸਕੀਮ ਨਾਲ ਸ਼ੁਰੂ ਹੋਏ 18,000 ਤੋਂ ਉੱਪਰ ਡਿਪੂ ਹੋਲਡਰਾਂ ਦੇ ਮਨਾਂ ਵਿੱਚ Bhagwant Maan ਸਰਕਾਰ ਖਿਲਾਫ ਭਾਰੀ ਗੁੱਸੇ ਦੀ ਕਹਿੰਦੇ ਜਿਹੜੀ ਉਹ ਲਹਿਰ ਪਾਈ ਜਾ ਰਹੀ ਹੈ, ਜੋ ਸ਼ਾਇਦ ਲੋਕ ਸਭਾ ਚੋਣਾਂ ਵਿੱਚੋਂ ਕੱਢਣਗੇ। ਇਸ ਸੰਬੰਧੀ ਡਿਪੂ ਹੋਲਡਰ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਸਰਕਾਰ ਦੀ ਘਰ ਘਰ ਆਟਾ ਸਕੀਮ ਜਿਹੜੀ ਆ ਉਹ ਫੇਲ ਸਾਬਤ ਹੋਵੇਗੀ। ਉਹਨਾਂ ਕਿਹਾ ਕਿ ਇਹ ਤਾਂ ਸ਼ਾਇਦ ਕਰੋੜਾਂ ਰੁਪਏ ਹਜਮ ਕਰਨ ਲਈ ਹੀ ਸਕੀਮ ਸ਼ੁਰੂ ਕੀਤੀ ਗਈ ਸੀ ਔਰ ਜੋ ਆਟਾ ਬੰਦ ਹੋਣ ਨਾਲ ਸਾਬਤ ਹੁੰਦਾ ਦਿਖਾਈ ਦੇ ਰਿਹਾ। ਇਸ ਸੰਬੰਧੀ ਹਲਕਾ ਖਡੂਰ ਸਾਹਿਬ ਦੇ ਇੰਚਾਰਜ ਰਵਿੰਦਰ ਬ੍ਰਹਮਪੁਰਾ ਸਾਬਕਾ ਵਿਧਾਇਕ ਨੇ ਕਿਹਾ ਕਿ Bhagwant Maan ਦਾ ਫੈਸਲਾ ਵਾਪਸ ਲੈਣ ਦਾ ਕਹਿੰਦੇ ਰਿਕਾਰਡ ਹੀ ਪੈਦਾ ਹੋ ਜਾਣਾ, ਜਿਹੜਾ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ। ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ। ਹੁਣ Bhagwant Maan ਸਰਕਾਰ ਨੇ ਇਹ ਤੇ ਯੂ ਟਰਨ ਕਿਉਂ ਲਿਆ, ਇਹ Bhagwant Maan ਨੂੰ ਦੱਸਣਾ ਪਊਗਾ, ਨਹੀਂ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ Bhagwant Maan ਤੇ ਉਹਨਾਂ ਦੀ ਸਰਕਾਰ ਨੇ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਉਹ ਕੀਤਾ ਹੈਗਾ। ਤਾਂ ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।